ਆਖਿਰ ਪੰਜਾਬ ਪੁਲਿਸ ਦੇ ਸਾਬਕਾ SSP ਨੇ ਆਪਣੀ ਟੀਮ ਦੇ ਨਾਲ ਤਿੰਨ ਪੰਜਾਬ ਪੁਲਿਸ ਦੇ ਐਸਪੀਓ ਸਣੇ ਸੱਤ ਨੌਜਵਾਨਾਂ ਨੂੰ ਕਿਸ ਤਰੀਕੇ ਨਾਲ ਮਾਰਿਆ ਤੇ ਫਿਰ ਉਹਨਾਂ ਦੀਆਂ ਲਾਸ਼ਾਂ ਨੂੰ ਖੁਰਦ-ਬੁਰਦ ਕਰਕੇ ਅਣਪਛਾਤੀਆਂ ਡਿਕਲੇਅਰ ਕਰਵਾ ਅੰਤਿਮ ਸੰਸਕਾਰ ਕਰਵਾ ਦਿੱਤਾ। ਸੀਬੀਆਈ ਮੋਹਾਲੀ ਕੋਰਟ ਦੇ ਆਏ ਫੈਸਲੇ ਨੇ ਹੈਰਾਨ ਕਰ ਦਿੱਤਾ, ਜਿਸ ਵਿੱਚ ਸਾਬਕਾ SSP Bhupinder Singh, inspector Suba Singh, Davinder Singh D S P ਤੇ ਏਐਸਆਈ ਰਘਵੀਰ ਸਿੰਘ ਅਤੇ ਗੁਲਬਰਗ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ ਤੇ ਨਾਲ ਲੱਖਾਂ ਰੁਪਏ ਦਾ ਜੁਰਮਾਨਾ ਮਿਲ ਜਿਹੜਾ ਅਦਾ ਕਰਨਾ ਪਏਗਾ। ਉੱਨੀ ਸੌ ਤਰਾਨਵੇਂ ਦਾ ਇਹ ਮਾਮਲਾ ਸੀ, ਜਿਹੜਾ ਕਿ ਇੱਕ ਝੂਠਾ ਪੁਲਿਸ ਮੁਕਾਬਲਾ ਉਸ ਵੇਲੇ ਸਾਬਤ ਹੋਇਆ ਜਦੋਂ ਸੀਬੀਆਈ ਕੋਰਟ ਨੇ ਸਜ਼ਾ ਦਾ ਐਲਾਨ ਕਰ ਦਿੱਤਾ। ਆਖਰਕਾਰ ਹੋਇਆ ਕੀ ਸੀ, ਇਹ ਸਮਝਾਉਣਾ ਅਸੀਂ ਚਾਹਾਂਗੇ ਕਿ ਉੱਨੀ ਸੌ ਤਰਾਨਵੇਂ ਨੂੰ ਜਿਸ ਤਰੀਕੇ ਦੇ ਨਾਲ ਇਹ ਵੱਡੀ ਘਟਨਾ ਹੋਈ, ਉਸ ਨੇ ਵੱਡੇ ਸਵਾਲ ਖੜ੍ਹੇ ਕਿਵੇਂ ਕੀਤੇ। ਉੱਨੀ ਸੌ ਤਰਾਨਵੇਂ ਦੀ ਸਵੇਰ ਨੂੰ ਇੰਸਪੈਕਟਰ ਗੁਰਦੇਵ ਸਿੰਘ ਐਸਐਚਓ ਥਾਣਾ ਸਰਹਾਲੀ ਦੀ ਅਗਵਾਈ ਦੇ ਵਿੱਚ ਇੱਕ ਪੁਲਿਸ ਟੀਮ ਨੇ ਸ਼ਿੰਦਰ ਸਿੰਘ, ਦੇਸਾ ਸਿੰਘ, ਸੁਖਦੇਵ ਸਿੰਘ, ਬਲਕਾਰ ਸਿੰਘ ਉਰਫ ਬੋਬੀ, ਦਲਜੀਤ ਸਿੰਘ, ਸਾਰੇ ਵਾਸੀ ਜਿਹੜੇ ਹੈ ਉਹ ਰਾਣੀਵਾਲਾ ਸਰਹਾਲੀ ਅੰਮ੍ਰਿਤਸਰ ਦੇ ਸਨ। ਸਰਕਾਰੀ ਠੇਕੇਦਾਰ ਜੋਗਿੰਦਰ ਸਿੰਘ ਦੇ ਘਰ ਤੋਂ ਉਹਨਾਂ ਨੂੰ ਪਰਿਵਾਰਕ ਮੈਂਬਰਾਂ ਦੀ ਮੌਜੂਦਗੀ ਦੇ ਵਿੱਚ ਜ਼ਬਰਦਸਤੀ ਚੁੱਕਿਆ, ਜਿੱਥੇ ਉਹ ਗਨਮੈਨ ਵਜੋਂ ਡਿਊਟੀ ਕਰਦੇ ਸੀ, ਯਾਨੀ ਕਿ ਸਪੈਸ਼ਲ ਪੁਲਿਸ ਆਫੀਸਰ ਐਸਪੀਓ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ। ਇਸ ਤੋਂ ਬਾਅਦ ਉਹਨਾਂ ਨੂੰ ਪੁਲਿਸ ਸਟੇਸ਼ਨ ਸਰਹਾਲੀ ਲਿਆਂਦਾ ਗਿਆ, ਜਿੱਥੇ ਉਹਨਾਂ ਨੂੰ ਗੈਰ ਕਾਨੂੰਨੀ ਕਸਟਡੀ ਦੇ ਵਿੱਚ ਰੱਖਿਆ ਗਿਆ। ਫਿਰ ਸੰਗਤਪੁਰੇ ਦਾ ਇੱਕ ਡਕੈਤੀ ਦਾ ਕੇਸ ਸੀ, ਉਸ ਵਿੱਚ ਸ਼ਮੂਲੀਅਤ ਦਾ ਇਕਬਾਲ ਕਰਨ ਦੇ ਲਈ ਉਹਨਾਂ ਨੂੰ ਕੁੱਟਿਆ, ਤਸੀਹੇ ਦਿੱਤੇ ਤੇ ਫਿਰ ਉਹਨਾਂ ਨੂੰ ਘਰ ਦੀ ਤਲਾਸ਼ੀ ਦੇ ਲਈ ਪਿੰਡ ਰਾਣੀ ਵੱਲਾ ਲਿਜਾਇਆ ਗਿਆ। ਪਹਿਲਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਫਿਰ ਇੱਕ ਡਕੈਤੀ ਦੇ ਕੇਸ ਵਿੱਚ ਉਹਨਾਂ ਦੀ ਸ਼ਮੂਲੀਅਤ ਦਿਖਾਈ ਤੇ ਫਿਰ ਕੁੱਟਿਆ ਤੇ ਫਿਰ ਨਿਸ਼ਾਨਦੇਹੀ ਲਈ ਉਹਨੂੰ ਲਿਆਂਦਾ ਗਿਆ, ਜਿੰਨੇ ਦੀ ਅਸੀਂ ਗੱਲ ਕਰ ਰਹੇ ਹਾਂ। ਜਦੋਂ ਇਹਨਾਂ ਨੂੰ ਰਾਣੀ ਵੱਲਾ ਲਿਆਂਦਾ ਗਿਆ, ਉੱਥੇ ਮਾਮਲਾ ਸਾਹਮਣੇ ਆਇਆ ਕਿ ਜੋਗਿੰਦਰ ਸਿੰਘ ਠੇਕੇਦਾਰ ਅਤੇ ਦੂਜੇ ਪਾਸੇ ਇਲਾਕੇ ਦੇ ਕੁਝ ਹੋਰ ਵਿਅਕਤੀ ਦੋ ਜੁਲਾਈ ਉੱਨੀ ਸੌ ਤਰਾਨਵੇਂ ਨੂੰ ਸਰਹਾਲੀ ਪੁਲਿਸ ਕੋਲ ਇੱਕ ਝੂਠੀ ਐਫ ਆਈ ਆਰ ਇਹਨਾਂ ਨੇ ਦਰਜ ਕਰਵਾਈ ਸੀ, ਜਿਸ ਵਿੱਚ ਇਹ ਕਹਾਣੀ ਘੜੀ ਗਈ ਸੀ ਕਿ ਸ਼ਿੰਦਰ ਸਿੰਘ, ਦੇਸਾ ਸਿੰਘ, ਸੁਖਦੇਵ ਸਿੰਘ ਉਹਨਾਂ ਨੂੰ ਹਥਿਆਰ, ਗੋਲਾ ਬਾਰੂਦ ਸਣੇ ਡਿਊਟੀ ਤੋਂ ਫਰਾਰ ਹੋ ਗਏ। ਇਹ ਕਹਾਣੀ ਜਿਹੜੀ ਪਹਿਲਾਂ ਘੜੀ ਗਈ, ਇਸ ਕਹਾਣੀ ਦੇ ਆਧਾਰ ਤੇ ਪੂਰੀ ਸਟੋਰੀ ਬਣਾਈ ਗਈ। ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਕਿ ਉਪਰੋਕਤ ਐਸਪੀਓ ਦੇ ਕਿਡਨੈਪ ਹੋਣ ਤੋਂ ਛੇ ਸੱਤ ਦਿਨ ਬਾਅਦ ਬਲਕਾਰ ਸਿੰਘ ਉਰਫ ਕਾਲਾ ਨੂੰ ਪਿੰਡ ਰਾਣੀ ਵੱਲਾ ਸਥਿਤ ਉਸ ਦੇ ਘਰੋਂ ਚੁੱਕਿਆ ਗਿਆ, ਯਾਨੀ ਕਿ ਬੜਾ ਗੁੰਝਲਦਾਰ ਕੇਸ ਇਸ ਨੂੰ ਬਣਾ ਦਿੱਤਾ ਗਿਆ। ਐਸਪੀਓ ਇਹ ਪੰਜਾਬ ਪੁਲਿਸ ਦੇ ਵਿੱਚ ਹੀ ਡਿਊਟੀ ਕਰਿਆ ਕਰਦੇ। ਉਸ ਤੋਂ ਬਾਅਦ ਕੀ ਹੋਇਆ? ਬਾਰਾਂ ਜੁਲਾਈ ਉੱਨੀ ਸੌ ਤਰਾਨਵੇਂ ਜਿਹੜੇ ਸਾਬਕਾ SSP ਭੁਪਿੰਦਰਜੀਤ ਸਿੰਘ ਸੀ, ਤਤਕਾਲੀ ਡੀਐਸਪੀ ਗੋਇੰਦਵਾਲ, ਇੰਸਪੈਕਟਰ ਗੁਰਦੇਵ ਜਿਹੜੇ ਐਸਐਚਓ ਉਸ ਵੇਲੇ ਸਰਹਾਲੀ ਲੱਗੇ ਹੋਏ ਸੀ। ਪੁਲਿਸ ਪਾਰਟੀ ਨੇ ਦਿਖਾਇਆ ਕਿ ਜਦੋਂ ਪਿੰਡ ਕਰਮੂਵਾਲ ਦੇ ਮੰਗਲ ਸਿੰਘ ਨੂੰ ਇੱਕ ਡਕੈਤੀ ਦੇ ਮਾਮਲੇ ਵਿੱਚ ਰਿਕਵਰੀ ਕਰਨ ਦੇ ਲਈ ਪਿੰਡ ਘਰਕਾ ਲਿਜਾਇਆ ਗਿਆ ਤਾਂ ਦਹਿਸ਼ਤਗਰਦ ਆਏ ਤਾਂ ਪੁਲਿਸ ਪਾਰਟੀ ਤੇ ਅਟੈਕ ਕਰ ਦਿੱਤਾ। ਕ੍ਰੋਸ ਫਾਇਰਿੰਗ ਦੇ ਵਿੱਚ ਮੰਗਲ ਸਿੰਘ ਸਣੇ ਤਿੰਨ ਦਹਿਸ਼ਤਗਰਦ ਜਿਹੜੇ ਹੈ ਉਹ ਮੌਕੇ ਤੇ ਮਾਰੇ ਗਏ, ਜਿਨ੍ਹਾਂ ਤੋਂ ਕੁਝ ਰਿਕਵਰੀਆਂ ਦਿਖਾਈਆਂ ਗਈਆਂ। ਤਾਂ ਇਸ ਕੇਸ ਦੇ ਵਿੱਚ ਜਿਹੜੀ ਪੀਐਮਆਰ ਰਿਪੋਰਟ ਹੈ, ਭਾਵ ਕਿ ਪੋਸਟਮਾਰਟਮ ਦੀ ਰਿਪੋਰਟ ਬਿਆਨ ਕਰਦੀ ਹੈ ਕਿ ਐਨਕਾਊਂਟਰ ਤੋਂ ਪਹਿਲਾਂ ਇਹਨਾਂ ਦੇ ਸਰੀਰ ਤੇ ਕਈ ਸੱਟਾਂ ਦੇ ਨਿਸ਼ਾਨ ਸੀ, ਜਿਹੜੇ ਕਿ ਐਵੀਡੈਂਸ ਬਹੁਤ ਵੱਡੇ ਪੱਧਰ ਤੇ ਇਹਨਾਂ ਪੁਲਿਸ ਅਫਸਰਾਂ ਦੇ ਅਗੇਂਸਟ ਗਿਆ ਹੈ। ਸੀਐਫਐਸਐਲ ਦੀਆਂ ਰਿਪੋਰਟਾਂ ਬਹੁਤ ਕੁਝ ਬਿਆਨ ਕਰ ਰਹੀਆਂ ਨੇ। ਤਾਂ ਇਸ ਕੇਸ ਦੇ ਵਿੱਚ ਸਤਾਹਠ ਗਵਾਹ ਜਿਹੜੇ ਤਿਆਰ ਕੀਤੇ ਗਏ, ਜਦਕਿ ਛੱਤੀ ਤਾਂ ਇਸ ਜਹਾਨ ਦੇ ਵਿੱਚ ਅੱਜ ਹੈ ਹੀ ਨਹੀਂ ਹਨ। ਅਠਾਈ ਗਵਾਹੀਆਂ ਸੀਬੀਆਈ ਨੂੰ ਭੁਗਤਾਉਣੀਆਂ ਪਈਆਂ। ਇੰਨਾ ਲੰਬਾ ਕੇਸ ਚਲਾਇਆ ਗਿਆ ਕਿ ਛੱਤੀ ਜਿਹੜੇ ਹੈ ਉਹ ਗਵਾਹ ਉਹ ਮਰ ਗਏ ਹਨ। ਯਾਨੀ ਕਿ ਇਹ ਬਹੁਤ ਵੱਡੇ ਸਵਾਲ ਪੁਲਿਸ ਕਾਰਵਾਈ ਤੇ ਜਿਹੜੇ ਉਸ ਵੇਲੇ ਖੜੇ ਹੋਏ ਕਿ ਦੇਖੋ, ਵੱਡੀ ਗਿਣਤੀ ਦੇ ਵਿੱਚ ਜੇ ਅਜਿਹੇ ਮੁਕਾਬਲੇ ਹੋਏ ਤਾਂ ਕਿਸ ਦੀ ਸ਼ਹਿ ਤੇ ਹੁੰਦੇ ਸੀ, ਕਿਸ ਤਰੀਕੇ ਦੇ ਨਾਲ ਮੁਕਾਬਲੇ ਹੁੰਦੇ ਸੀ। ਤਾਂ ਇਹ ਵੱਡੀ ਗਿਣਤੀ ਵਿੱਚ ਜੱਜਮੈਂਟਸ ਬਿਆਨ ਕਰਦੀਆਂ ਨੇ ਕਿ ਜਿਹੜੇ ਪੁਲਿਸ ਅਫਸਰ ਨੇ ਉਹਨਾਂ ਨੂੰ ਵੀ ਆਪਣਾ ਕੰਮ ਇੱਕ ਪ੍ਰੋਟੋਕਾਲ ਦੇ ਦਾਇਰੇ ਦੇ ਵਿੱਚ ਕਰਨਾ ਚਾਹੀਦਾ। ਹਾਲਾਂਕਿ ਪੰਜਾਬ ਦੀ ਪੁਲਿਸ ਵਿੱਚ ਅਕਸਰ ਕਿਹਾ ਜਾਂਦਾ ਹੈ ਕਿ ਪ੍ਰੈਸ਼ਰ ਬਹੁਤ ਵੱਡੇ ਪੱਧਰ ਤੇ ਹੁੰਦਾ ਹੈ। ਸੀਨੀਅਰ ਆਫੀਸ਼ੀਅਲਸ ਜਿਹੜੇ ਨੇ ਉਹ ਹੇਠਲੇ ਲੈਵਲ ਦੇ ਜਿਹੜੇ ਅਫਸਰ ਨੇ ਉਹਨਾਂ ਤੇ ਬਹੁਤ ਵੱਡੇ ਪੱਧਰ ਤੇ ਪ੍ਰੈਸ਼ਰ ਜਿਹਾ ਬਿਲਡ ਕਰ ਦਿੰਦੇ ਨੇ ਕਿ ਉਹਨਾਂ ਨੂੰ ਕਾਰਵਾਈ ਕਰਨ ਦੇ ਲਈ ਮਜਬੂਰ ਕੀਤਾ ਜਾਂਦਾ। ਪਰ ਇਸ ਕੇਸ ਦੇ ਵਿੱਚ ਹੁਣ ਇਹਨਾਂ ਸਾਬਕਾ ਅਫਸਰਾਂ ਦੀਆਂ ਉਮਰਾਂ ਬਹੁਤ ਜ਼ਿਆਦਾ ਨੇ, ਪਰ ਉਮਰ ਕੈਦ ਦੀ ਇਹਨਾਂ ਨੂੰ ਸਜ਼ਾ ਹੋਣੀ, ਇਹ ਬਹੁਤ ਵੱਡੇ ਸਵਾਲ ਪੁਲਿਸ ਭੂਮਿਕਾ ਦੇ ਖੜੇ ਹੋ ਰਹੇ ਨੇ।